ਬਾਈ ਐਵੇਂ ਚੱਕ ਚੱਕ ਢੋਲੀਆਂ ਢਿੱਡ ਇਕੱਠੇ ਕਰਾ ਲੈਂਦੇ ਸੀ। ਵੀਡੀਓ ਤੁਹਾਡੇ ਟਰੈਕਟਰਾਂ ਵਾਲੇ, ਕੰਬਾਈਨਾਂ ਵਾਲੇ, ਟਰੱਕਾਂ ਵਾਲੇ ਦੋਸਤਾਂ ਨੂੰ ਭੇਜ ਦਿਓ, ਉਹਨਾਂ ਵਾਸਤੇ ਪੈਟਰੋਲ ਪੰਪ ਲਿਆਇਆ। ਕੋਈ ਢੋਲੀ ਚੱਕਣ ਦੀ ਲੋੜ ਨਹੀਂ। ਆਹ ਵੇਖੋ, ਨਾਲੇ ਆਟੋ ਕੱਟ ਹੈਗਾ, ਆਹ ਹੋ ਗਿਆ ਕੱਟ। ਤੇ ਇਹ ਪੰਪ ਮਿਲੂ ਕਿੱਥੋਂ? ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ। ਰੀਡਿੰਗ ਦੱਸੂਗਾ ਕਿੰਨੇ ਲੀਟਰ ਪੈ ਗਿਆ। ਤੇ ਹੈ ਕਿੰਨੇ ਦਾ ਜੀ?
ਇਹ ਜਿਹੜਾ ਹੈਗਾ ਜੀ 12,500 ਰੁਪਏ ਦਾ ਮੀਟਰ ਵਾਲਾ, ਜਿਹਦੇ ਵਿੱਚ ਤੁਹਾਨੂੰ ਸਾਰਾ ਦੱਸੂ ਵੀ ਇੱਕ ਟਰੈਕਟਰ 'ਚ ਇੰਨਾ ਲੀਟਰ ਪੈ ਗਿਆ, ਦੂਜੇ 'ਚ ਇੰਨਾ ਪੈ ਗਿਆ। ਜੇ ਤੁਹਾਡੀ ਘਰੇ ਲਾਣਾ, ਘਰੇ ਵੀ ਲੱਗ ਜੂ, ਬੈਟਰੀ ਤੇ ਚੱਲ ਪੈਂਦਾ।
ਅੱਛਾ, ਬੈਟਰੀ ਤੇ ਚੱਲਦਾ ਜੀ?
ਆਹ ਟਰੈਕਟਰ ਦੀ ਬੈਟਰੀ ਨਾਲ ਜੋੜ ਲਓ, ਘਰ ਦੀ ਇਨਵਰਟਰ ਵਾਲੀ ਬੈਟਰੀ ਦੇ ਨਾਲ ਜੋੜ ਲਓ, ਉਹਦੇ ਨਾਲ ਚੱਲ ਪੈਂਦਾ।
ਤੇ ਆਹ?
ਇਹ ਹੈਗਾ ਬਿਨਾ ਮੀਟਰ ਵਾਲਾ, ਦੇ ਵਿੱਚ ਮੀਟਰ ਨਹੀਂ ਹੈਗਾ। ਤੇ ਇਹ ਜਿਹੜਾ ਹੈਗਾ 2000 ਸਸਤਾ ਹੈ, 10,500 ਰੁਪਏ ਦਾ।
ਤੇ ਆਨਲਾਈਨ ਭੇਜ ਦਿਓ ਕਿਸੇ ਨੇ ਮੰਗਵਾਉਣਾ ਹੋਵੇ?
ਇਹ ਫ੍ਰੀ ਡਿਲੀਵਰੀ ਹੈ ਆਲ ਓਵਰ ਇੰਡੀਆ ਦੇ ਵਿੱਚ, ਚਾਹੇ ਤੁਸੀਂ ਜਿੱਥੇ ਮਰਜ਼ੀ ਬੈਠ ਕੇ ਉੱਥੇ ਭਿਜਵਾ ਦਾਂਗੇ।
ਤੇ ਸਕਰੀਨ ਤੇ ਚੱਲੀ ਜਾਂਦਾ ਨੰਬਰ ਤੇ ਫੋਨ ਕਰਕੇ ਮੰਗਵਾ ਲਿਓ ਜਾਂ ਫਿਰ ਪਿੰਡ ਗਿੱਲ ਤੋਂ ਆ ਕੇ ਲੈ ਜਾਓ। ਵੀਡੀਓ ਸ਼ੇਅਰ ਕਰਕੇ ਆਪਣੇ ਕਿਸਾਨ ਮਿੱਤਰਾਂ ਨੂੰ ਜ਼ਰੂਰ ਭੇਜ ਦਿਓ, ਕਿਉਂਕਿ ਹਰ ਕਿਸਾਨ ਦੀ ਲੋੜ ਆ ਇਹ ਅੱਜ। ਐਵੇਂ ਢੋਲੀਆਂ ਚੱਕਣ ਦੀ ਲੋੜ ਨਹੀਂ, ਬਸ ਆਹ ਲਾਓ, ਨਾਲ ਦੀ ਨਾਲ ਤੇਲ ਦੀਆਂ ਟੈਂਕੀਆਂ ਭਰੋ।
ਸਰਪੰਚ, ਤੇਲ ਪਿੱਛੇ ਬੜਾ ਸਿਆਪਾ ਪੈਂਦਾ ਸੀ, ਬਾਬੂਆਂ ਦਾ ਕਲੇਸ਼ ਹੀ ਮਟਿਆ ਤਾ।
ਆਹ ਦੇ ਕਰਤਾ ਖਤਮ।
ਹਾਂ, ਆਹ ਦੇ ਮੀਟਰ ਤੇ ਸਾਰਾ ਕੁਝ ਬੋਲੂਗਾ।
ਨਾਲੇ ਦੱਸੂ ਵੀ ਕਿੰਨੇ ਲੀਟਰ ਪੈ ਗਿਆ, ਕਿੰਨੇ ਨਹੀਂ ਪਿਆ।
ਗੱਲ ਆ ਗਈ, ਬਾਹਲੇ ਕਾਢਾਂ ਕੱਢਦੇ ਨੇ।